ਬਲੀ ਕੰਧਾਰੀ ਨੂੰ ਜਾਂਦੇ ਹੋਏ ਛੋਟੇ ਛੋਟੇ ਬੱਚੇ ਆਪਣੀਆਂ ਦੁਕਾਨਾਂ ਲਾਈ। ਕੀ ਹਾਲ ਏ?
ਵਿੱਚ ਕੱਟੇ ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸਭ ਸੱਚੇ ਸਵਾਰਿਆ। ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ।
ਸੋ ਸੰਗਤਾਂ ਗੁਰਬਾਣੀ ਪੜ੍ਹਦੀਆਂ ਹੋਈਆਂ ਜਾ ਰਹੀਆਂ ਨੇ।
ਸੋਈ ਜਨ ਪਾਵੇ। ਪਾਵੇ ਤਾਂ ਸੋ ਜਨ ਦੇ।
ਸੋ ਤੁਸੀਂ ਦੇਖ ਰਹੇ ਹੋ ਹਸਨ ਅਬਦਾਲ ਪੰਜਾ ਸਾਹਿਬ, ਜਿਹੜਾ ਸ਼ਹਿਰ ਹੈ, ਇੱਥੋਂ ਪਿੰਡ ਹੈ, ਨਗਰ ਹੈ, ਆਪਾਂ ਕਹਿ ਸਕਦੇ ਹਾਂ। ਥੋੜੀ ਹਾਈਟ ਤੇ ਆ ਕੇ ਦਿਖਣ ਲੱਗ ਗਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਨੂੰ ਤੁਹਾਨੂੰ ਪਹਿਲਾਂ ਇੱਕ ਬਲੌਗ ਦੇ ਵਿੱਚ ਇੱਥੋਂ ਦੇ ਗੁਰੂ ਘਰ ਪੰਜਾ ਸਾਹਿਬ ਦੇ ਦਰਸ਼ਨ ਮੇਲੇ ਕਰਾਏ। ਸੋ ਅੱਜ ਆਪਾਂ ਨੂੰ ਹੈਗਾ ਜੀ ਪੰਜਾ ਸਾਹਿਬ ਦੇ ਵਿੱਚ ਦੂਸਰਾ ਦਿਨ ਤੇ ਆਪਾਂ ਚੱਲੇ ਹਾਂ ਜੀ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਨਾਲ ਨਾਲ ਬਲੀ ਕੰਧਾਰ, ਜਿਸ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲ ਪੱਥਰ ਉੱਪਰੋਂ ਸਿੱਟਿਆ ਸੀ ਪਹਾੜੀ ਦੇ ਵਿੱਚੋਂ, ਤੇ ਸਤਿਗੁਰੂ ਮਹਾਰਾਜ ਜੀ ਨੇ ਆਪਣਾ ਸੱਜੇ ਹੱਥ ਦਾ ਪੰਜਾ ਲਾ ਕੇ ਉਸ ਪਹਾੜ ਨੂੰ ਰੋਕਿਆ, ਉਸ ਪੱਥਰ ਨੂੰ ਰੋਕਿਆ ਤੇ ਸ਼ੀਤਲ ਜਲ ਦਾ ਕੁੰਡ ਜਿਹੜਾ ਪ੍ਰਗਟ ਕੀਤਾ। ਸੋ ਆਓ ਤੁਹਾਨੂੰ ਨਾਲ ਨਾਲ ਵੀਡੀਓ ਦੇ ਵਿੱਚ ਬਲੀ ਕੰਧਾਰੀ ਦੇ ਉਸ ਪਹਾੜ ਦੇ ਆਪਾਂ ਦਰਸ਼ਨ
ਬਲੀ ਕੰਧਾਰੀ ਦੇ ਜਿਹੜਾ ਪਹਾੜ ਤੇ ਹੈ, ਤਕਰੀਬਨ 3-4 ਕਿਲੋਮੀਟਰ ਦੀ ਚੜ੍ਹਾਈ ਹੈ ਤੇ ਉੱਥੇ ਜਾਂਦੇ ਆ ਤੇ ਲਾਈਨਾਂ ਲੱਗ ਚੁੱਕੀਆਂ ਨੇ। ਇੱਥੇ ਟਾਈਮ ਨਾਲ ਹੀ ਨਿਕਲਦੇ, ਤਕਰੀਬਨ 9 ਵੱਜ ਚੁੱਕੇ ਨੇ, 9 ਤੋਂ ਵੀ ਉੱਪਰ ਟਾਈਮ ਹੋਣ ਵਾਲਾ ਹੈ। ਤੇ ਚੱਲਦੇ ਆ ਜੀ, ਲਾਈਨਾਂ ਲੱਗੀਆਂ ਹੋਈਆਂ ਨੇ, ਬਾਹਰ ਬਾਜ਼ਾਰ 'ਚ ਨਹੀਂ ਜਾਣ ਦੇਣਾ ਇਹਨਾਂ ਨੇ, ਸਿਰਫ ਟਾਈਮ ਦਿੱਤਾ ਅੱਜ ਦਾ ਬਲੀ ਕੰਧਾਰੀ ਵਾਸਤੇ। ਦੇਖੋ, ਲਾਈਨਾਂ ਦੂਰ ਤੱਕ ਲੱਗੀਆਂ ਹੋਈਆਂ ਨੇ। ਛੋਟੇ ਜਿਹੇ ਗੇਟ ਵਿੱਚ ਦੀ ਲੰਘਾਉਣਗੇ ਸਭ ਨੂੰ, ਜਿਹੜੇ ਇੰਡੀਆ ਤੋਂ ਆਏ ਨੇ ਸਾਡੇ। ਤੇ ਕਿਉਂਕਿ ਤੁਹਾਨੂੰ ਪਤਾ ਹੈ, ਦੋ ਦੇਸ਼ਾਂ ਦਾ ਆਪਸ ਵਿੱਚ ਸਬੰਧਾਂ ਕਰਕੇ, ਸੁਰੱਖਿਆ ਕਰਕੇ ਲੋਕ ਸਿਰਫ ਇੰਡੀਅਨ ਨੂੰ ਉੱਥੇ ਤੱਕ ਜਾਣ ਦੀ ਇਜਾਜ਼ਤ ਹੈ। ਤੇ 9 ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੇ, ਹੁਣ ਇਹ ਗੇਟ ਖੋਲ੍ਹਿਆ। ਬਾਕੀ ਫਿਰ ਸ਼ਾਮ ਨੂੰ ਇਹਨਾਂ ਨੇ ਫੇਰ ਨਹੀਂ ਬਾਹਰ ਜਾਣ ਦੇਣਾ। ਤੇ ਇੱਥੋਂ ਦੀ ਲੰਘਦੇ ਨੇ ਜੀ ਗੇਟ ਵਿੱਚ ਦੀ ਸਾਰੀ ਸੰਗਤ ਜੇ ਬਲੀ ਕੰਧਾਰ ਕੰਨੀ ਜਾਣ ਵਾਲੀ ਹੈ ਤੇ ਜਿਹੜੀ ਅੰਦਰ ਆਉਣ ਵਾਲੀ ਹੈ, ਉਹ ਵੀ ਇੱਥੋਂ ਦੀ ਹੈ। ਲਾਈਨਾਂ ਫੇਰ ਲੱਗੀਆਂ ਨੇ ਬਾਹਰ ਉੱਪਰ ਜਾਣ ਲਈ, ਕਿਉਂਕਿ ਸੁਰੱਖਿਆ ਦਾ ਮਾਮਲਾ ਹੈ। ਇਹਨਾਂ ਨੇ ਜਿਹੜੀ ਇੰਡੀਅਨ ਯਾਤਰਾ ਆਈ ਨੇ ਚੜ੍ਹਦੇ ਪੰਜਾਬ ਕਨੀ ਜਾਂ ਇੰਡੀਆ ਦੇ ਕੋਨੇ ਕੋਨੇ ਦੇ, ਉਹਨਾਂ ਦੀ ਸੁਰੱਖਿਆ ਲਈ ਇੰਤਜ਼ਾਮ ਕੀਤੇ ਹੋਏ ਨੇ। ਲਓ ਜੀ, ਚੜ੍ਹਾਈ ਹੋ ਗਈ ਸ਼ੁਰੂ ਥੋੜ੍ਹੀ ਥੋੜ੍ਹੀ ਤੇ ਪੌੜੀਆਂ ਚੜ੍ਹ ਕੇ ਆਇਆ। ਲੈ ਲਓ ਪਾਣੀ, ਲੈ ਲਓ ਪਾਣੀ, ਲਓ ਦੋ ਬੋਤਲਾਂ। ਤੇ ਚੜ੍ਹ ਰਹੇ ਨੇ ਚੜ੍ਹਾਈ। ਪਹਿਲੇ ਸਾਡਾ ਸਟੈਪ ਜਿਹੜਾ ਹੈ ਚੜ੍ਹਾਈ ਤੇ ਸ਼ੁਰੂ ਹੋ ਗਿਆ ਜੀ। ਲਓ ਜੀ, ਪੌੜੀਆਂ ਸ਼ੁਰੂ ਹੋ ਗਈਆਂ ਨੇ, ਸਟੈਪ ਪਹਿਲੇ।
ਸੋ ਥੱਲੋਂ ਨੀਚੋਂ ਪੌੜੀਆਂ ਤੋਂ ਦੇਖੋ, ਕਾਫੀ ਹਾਈਟ ਤੋਂ ਸੰਗਤ ਚੜ੍ਹ ਕੇ ਆ ਰਹੀ ਹੈ ਤੇ ਇੱਧਰ ਜਾ ਰਹੀ ਹੈ ਤੇ ਨਾਲ ਨਾਲ ਦੁਕਾਨਾਂ ਵੀ ਆ ਰਹੀਆਂ ਨੇ। ਸੋ ਕੁਝ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ ਜੀ। ਬਾਜ਼ਾਰ ਹੈ ਛੋਟਾ ਜਿਹਾ, ਜਿਵੇਂ ਕਿ ਆਪਣੇ ਅਕਸਰ ਮੇਲਿਆਂ ਦੇ ਵਿੱਚ ਕਿਤੇ ਵੀ ਪਹਾੜੀ ਆਪਾਂ ਜਾਂਦੇ ਆ, ਉਸੇ ਤਰ੍ਹਾਂ ਹੀ ਇਲਾਕੇ ਦੇ ਵਿੱਚ ਪਹਾੜਾਂ ਵਿੱਚ ਜਾਂਦੇ ਆ, ਹਿਲ ਏਰੀਆ ਜਾਂ ਮੰਦਰਾਂ ਵਿੱਚ। ਸੋ ਤੁਸੀਂ ਦੇਖ ਰਹੇ ਹੋ ਹਸਨ ਅਬਦਾਲ ਪੰਜਾ ਸਾਹਿਬ ਜਿਹੜਾ ਸ਼ਹਿਰ ਹੈ, ਇੱਥੋਂ ਪਿੰਡ ਹੈ, ਨਗਰ ਹੈ ਆਪਾਂ ਕਹਿ ਸਕਦੇ ਹਾਂ। ਥੋੜੀ ਹਾਈਟ ਤੇ ਆ ਕੇ ਦਿਖਣ ਲੱਗ ਗਿਆ। ਸੋ ਕੁਛ ਨਜ਼ਾਰਾ ਇਹੋ ਜਿਹਾ ਦਿਖ ਰਿਹਾ ਸ਼ਹਿਰ ਦਾ। ਤੇ ਉਹ ਸਾਹਮਣੇ ਪਹਾੜੀਆਂ ਨੇ, ਐਡੀਆਂ ਐਡੀਆਂ ਕੁ ਪਹਾੜੀਆਂ ਨੇ, ਪਠਾਰ ਇਲਾਕਾ ਥੋੜਾ ਜਿਹਾ, ਜਿਵੇਂ ਆਪਣੇ ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਦੀਆਂ ਪਹਾੜੀਆਂ ਦਿਖਦੀਆਂ ਨੇ, ਉਸੇ ਤਰ੍ਹਾਂ ਇਹ ਨੇ। ਬਲੀ ਕੰਧਾਰੀ ਨੂੰ ਜਾਂਦੇ ਹੋਏ ਛੋਟੇ ਛੋਟੇ ਬੱਚੇ ਆਪਣੀਆਂ ਦੁਕਾਨਾਂ ਲਾਈ। ਕੀ ਹਾਲ ਏ? ਇਹ ਤਾਂ ਬੱਬਲ ਗਮ ਚੱਬ ਰਿਹਾ ਵੇਖ। ਚੜ੍ਹੀ ਜਾਂਦੇ ਆ ਹੌਲੀ ਹੌਲੀ ਆਰਾਮ ਨਾਲ, ਤੇ ਵੱਡੇ ਭਾਈ ਕੁਲਦੀਪ ਸਿੰਘ ਸਾਡੇ ਨਾਲ ਨੇ ਤੇ ਚੱਲੀ ਜਾਂਦੇ ਆ। ਕਈ ਅੱਧੇ ਪੌਣੇ ਘੰਟੇ ਦਾ ਰਸਤਾ ਹੋਰ ਰਹਿ ਗਿਆ ਸਾਡਾ। ਉਹ ਸੰਗਤਾਂ ਜਾ ਰਹੀਆਂ ਨੇ ਵਲੀ ਕੰਧਾਰ ਕੰਨੀ ਵਾਹਿਗੁਰੂ ਦਾ ਜਪ ਕਰਦੇ ਹੋਏ। ਉਹ ਸਾਹਮਣੇ ਉੱਪਰ ਅੱਧਾ ਆ ਗਏ ਆ ਤੇ ਅੱਧਾ ਰਹਿ ਗਿਆ ਏ। ਸੋ ਨਾਲ ਨਾਲ ਆਪਣੀ ਫੋਰਸ ਚੱਲ ਰਹੀ ਏ। ਲੋ ਜੀ, ਇੱਥੇ ਲੈਮਨ ਪੀ ਰਹੀਆਂ ਨੇ ਸੰਗਤਾਂ। ਤੇ ਜਿਹੜੀਆਂ ਕੰਡੇਰੀਆਂ ਅਸੀਂ ਗੰਨੇ ਦੀਆਂ ਖਾਂਦੇ ਹੁੰਦੇ ਸੀ ਪਹਿਲਾਂ, ਆਹ ਦੇਖੋ ਇੱਥੇ ਇਹ ਗੰਡੇ ਦੀਆਂ ਕੰਡੇਰੀਆਂ ਨੇ ਜੀ। ਤੇ ਸ਼ਹਿਰ ਰਹਿ ਗਿਆ ਥੱਲੇ ਹਸਨ ਅਬਦਾਲ। ਤੇ ਵੇਖ ਲਓ, ਉਸ ਤਰ੍ਹਾਂ ਹੀ ਹੇਮਕੁੰਟ ਸਾਹਿਬ ਦੀ ਜਿਹੜੀ 6 ਕਿਲੋਮੀਟਰ ਚੜ੍ਹਾਈ ਪੈਂਦੀ ਆਪਾਂ ਨੂੰ ਅਗਲੀ, ਤੇ ਉਹਦੇ ਵਾਂਗੂ ਹੈ, ਪਰ ਚੜ੍ਹਾਈ ਓਨੀ ਉਚਾਈ ਵਾਂਗੂ ਹੀ ਹੈ। ਤੇ ਜਿਸ ਤਰ੍ਹਾਂ ਉਹ ਚੜ੍ਹਾਈ ਪੈਂਦੀ ਹੈ ਸਾਨੂੰ ਬਿਲੰਗਣੇ ਵਾਲੀ, ਪਰ ਇਹਦੀ ਹਾਈਟ ਘੱਟ ਹੈ ਤੇ ਚੜ੍ਹਾਈ ਓਨੀ ਉਸ ਤਰ੍ਹਾਂ ਹੀ ਹੈ ਜਿਵੇਂ ਆਪਣੇ ਸੰਗਤਾਂ ਜਾਂਦੀਆਂ ਹੁੰਦੀਆਂ ਨੇ।
ਉਹ ਉੱਪਰ ਹੈ ਬਲੀ ਕੰਧਾਰੀ ਦਾ। ਬਸ ਥੋੜ੍ਹਾ ਜਿਹਾ ਰਾਹ ਹੋਰ, 15 ਮਿੰਟਾਂ, 20 ਮਿੰਟਾਂ ਦਾ ਸਟਰਗਲ ਹੈ ਤੇ ਪਹੁੰਚ ਜਾਂਗੇ ਜੀ। ਤੇ ਉਹ ਸਾਹਮਣੇ ਵੇਖ ਰਿਹਾ ਤੁਹਾਨੂੰ ਬਲੀ ਕੰਧਾਰੀ ਦਾ ਮਜ਼ਾਰ ਹੈ ਜਿਹੜੀ। ਲੋ ਜੀ, ਆਖਰਕਾਰ ਆਪਾਂ ਚੜ੍ਹਾਈਆਂ ਚੜ੍ਹ ਕੇ ਪਹੁੰਚ ਚੁੱਕੇ ਹਾਂ। ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ ਬਲੀ ਕੰਧਾਰ ਦਾ, ਤੇ ਆ ਟਾਵਰ ਵੀ ਲੱਗੇ ਹੋਏ ਨੇ ਤੇ ਇੰਨੀ ਉੱਚੀ ਆ ਗਏ ਆਪਾਂ ਹਾਈਟ ਤੇ। ਲੋ ਜੀ, ਸਰਬਜੀਤ ਭੈਣ ਜੀ ਔਰ ਪਰਵਿੰਦਰ ਕੌਰ, ਤੂੰ ਲਾਣੇਦਾਰਨੀ ਪਹਿਲੇ ਹੀ ਮੋਰਚਾ ਮਾਰ ਲਿਆ ਹੈ।
ਸਾਨੂੰ ਐਵੇਂ ਹੋ ਗਿਆ ਤੁਸੀਂ ਚਲੇ ਗਏ।
ਅੱਛਾ।
ਤੁਸੀਂ ਅੱਗੇ ਸੀ ਨਾ ਸਾਡੇ ਤੋਂ।
ਵਧੀਆ ਰਹਿ ਗਏ ਤੁਸੀਂ।
ਅਸੀਂ ਤਾਂ ਪਹਿਲਾਂ ਪਹਿਲੇ ਜੱਥੇ 'ਚ ਸੀ ਅਸੀਂ।
ਤੁਸੀਂ ਪਹਿਲੇ ਜਥੇ 'ਚ ਸੀ, ਹਾਂ। ਤੇ ਅਸੀਂ ਪ੍ਰਸ਼ਾਦਾ ਛਕਣ ਲੱਗ ਗਏ ਸੀ ਨਾ, ਉਹਦੇ ਕਰਕੇ ਛਕਿਆ। ਚਲੋ ਵਧੀਆ ਰਹੇ। ਲੋ ਜੀ, ਆਖਰਕਾਰ ਪਹੁੰਚ ਗਏ ਆ। ਲਾਸਟ ਪੌੜੀਆਂ ਨੇ ਸਾਡੀਆਂ ਇਹ। ਤੇ
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ 1521 ਨੂੰ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਨਾਲ ਇਸ ਸਥਾਨ ਹਸਨ ਅਬਦਾਲ ਦੀ ਧਰਤੀ ਉੱਤੇ ਪਹੁੰਚੇ ਤੇ ਇਸ ਧਰਤੀ ਨੂੰ ਭਾਗ ਲਾਏ। ਸਤਿਗੁਰ ਮਹਾਰਾਜ ਜੀ ਬੈਠ ਕੇ ਸਤਸੰਗ ਕਰਨ ਲੱਗੇ, ਸਤਸੰਗ ਦੀਆਂ ਝੜੀਆਂ ਲਾਉਣ ਲੱਗੇ। ਭਾਈ ਮਰਦਾਨੇ ਨੂੰ ਬੜੀ ਪਿਆਸ ਲੱਗੀ ਤੇ ਕਹਿਣਾ ਕੀਤਾ, "ਗੁਰੂ ਜੀ, ਮੇਰਾ ਮੂੰਹ ਸੁੱਕੀ ਜਾਂਦਾ ਹੈ, ਗਰਮੀ ਦਾ ਦਿਨ ਹਨ, ਸੋ ਪਿਆਸ ਬਹੁਤ ਲੱਗੀ ਹੈ।" ਸਤਿਗੁਰ ਮਹਾਰਾਜ ਜੀ ਨੇ ਕਿਹਾ ਕਿ ਭਾਈ, ਉਹ ਪਹਾੜੀ ਦੇ ਉੱਪਰ ਬਲੀ ਕੰਧਾਰੀ ਪੀਰ ਰਹਿੰਦਾ ਹੈ, ਉਸ ਪਾਸ ਪਾਣੀ ਦਾ ਚਸ਼ਮਾ ਹੈ, ਜਾਓ ਤੁਸੀਂ ਉੱਥੋਂ ਆਪਣੀ ਜਲ ਪੀ ਕੇ ਜਿਹੜਾ ਪਿਆਸ ਬੁਝਾ ਲਵੋ। ਤੋ ਮਰਦਾਨਾ ਗਿਆ, ਬਲੀ ਕੰਧਾਰ ਨੇ ਉੱਥੇ ਉਹਨਾਂ ਨੂੰ ਪਾਣੀ ਨਾ ਛਕਣ ਦਿੱਤਾ, ਵਾਪਸ ਭੇਜ ਦਿੱਤਾ ਕਿ ਤੁਹਾਡੇ ਲਈ ਪਾਣੀ ਨਹੀਂ ਹੈ। ਦੂਸਰੀ ਵਾਰ ਆਇਆ, ਫੇਰ ਜਵਾਬ ਦੇ ਦਿੱਤਾ। ਤੀਜੀ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਫੇਰ ਆਖਣ ਤੇ ਦੁਬਾਰੇ ਆਇਆ ਤੇ ਕਹਿਣ ਲੱਗਾ, "ਜਿਸ ਗੁਰੂ ਦਾ ਤੂੰ ਚੇਲਾ ਹੈ, ਉਹ ਤੇਰੇ ਲਈ ਪਾਣੀ ਨਹੀਂ ਪੈਦਾ ਕਰ ਸਕਦਾ? ਉਹਦੇ ਵਿੱਚ ਕੋਈ ਤਾਕਤ ਨਹੀਂ ਹੈ?" ਸੋ ਦੁਬਾਰਾ ਇਹ ਸੁਣ ਕੇ ਫਿਰ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਾਰੀ ਬੀਤ ਸੁਣਾਈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ, "ਭਾਈ ਮਰਦਾਨਾ, ਆਹ ਜਿਹੜਾ ਧਰਤੀ ਤੇ ਪੱਥਰ ਪਿਆ ਹੈ, ਇਸ ਨੂੰ ਪਰੇ ਕਰੇ।" ਉਸੇ ਤਰ੍ਹਾਂ ਹੀ ਮਰਦਾਨੇ ਨੇ ਹੁਕਮ ਮੰਨ ਕੇ ਉਹ ਪੱਥਰ ਚੱਕ ਦਿੱਤਾ ਤੇ ਥੱਲੋਂ ਪਾਣੀ ਦਾ ਚਸ਼ਮਾ ਫੁੱਟਿਆ, ਜੋ ਕਿ ਬੜਾ ਹੀ ਨਿਰਮਲ ਜਲ ਸੀ। ਸੋ ਸੰਗਤਾਂ ਨੇ, ਭਾਈ ਮਰਦਾਨੇ ਨੇ ਪਾਣੀ ਛਕਿਆ। ਉਧਰ ਬਲੀ ਕੰਧਾਰ ਦੇ ਜੋ ਚਸ਼ਮਾ ਸੀ, ਉਹਦੇ ਵਿੱਚੋਂ ਪਾਣੀ ਜਿਹੜਾ ਖਾਲੀ ਹੋਣਾ ਸ਼ੁਰੂ ਹੋ ਗਿਆ। ਇਹ ਵੇਖ ਕੇ ਗੁੱਸੇ ਦੇ ਵਿੱਚ ਆ ਕੇ ਉਸਨੇ ਪਹਾੜ ਉੱਪਰੋਂ ਬਹੁਤ ਵੱਡਾ ਪੱਥਰ ਸਿੱਟ ਦਿੱਤਾ। ਸੰਗਤਾਂ ਹੀ ਡਰਨ ਲੱਗੀਆਂ ਤੇ ਮਰਦਾਨਾ ਵੀ ਕਹਿਣ ਲੱਗਾ, "ਮਹਾਰਾਜ, ਕਿ ਪੱਥਰ ਆ ਰਿਹਾ ਹੈ।" ਸਤਿਗੁਰ ਮਹਾਰਾਜ ਕਹਿੰਦੇ, "ਭਾਈ, ਕਰਤਾਰ ਦਾ ਨਾਮ ਜਪੋ, ਸਤਿਨਾਮ ਵਾਹਿਗੁਰੂ ਦਾ ਨਾਮ ਜਪੋ।" ਜਦੋਂ ਇਹ ਪੱਥਰ ਨਜ਼ਦੀਕ ਆਇਆ ਤਾਂ ਸਤਿਗੁਰ ਮਹਾਰਾਜ ਜੀ ਨੇ ਆਪਣੀ ਸੱਜੀ ਬਾਂਹ ਕੱਢ ਕੇ ਉਸ ਨੂੰ ਹੱਥ ਨਾਲ ਰੋਕ ਦਿੱਤਾ, ਜੋ ਕਿ ਆਪਾਂ ਅੱਜ ਵੀ ਵੇਖ ਰਹੇ ਹਾਂ ਕਿ ਪੰਜਾ ਜੋ ਪੱਥਰ ਦੇ ਵਿੱਚ ਲੱਗਿਆ ਹੋਇਆ ਹੈ। ਸਤਿਗੁਰ ਮਹਾਰਾਜ ਜੀ ਦਾ ਇਹ ਕੌਤਕ ਦੇਖ ਕੇ ਬਲੀ ਕੰਧਾਰੀ ਆ ਕੇ ਪੈਰੀਂ ਡਿੱਗ ਪਿਆ ਤੇ ਮਾਫੀ ਮੰਗੀ, ਅੱਗੇ ਤੋਂ ਸਿੱਧੇ ਰਸਤੇ ਤੇ ਚੱਲਣ ਦਾ ਵਾਅਦਾ ਕੀਤਾ। ਸੋ ਇਹ ਉਹ ਬਲੀ ਕੰਧਾਰੀ ਦੇ ਸਥਾਨ ਹੈ ਜੀ, ਜੋ ਬੜਾ ਹੀ ਅਜ਼ਮਤ ਤੇ ਕਰਾਮਾਤਾਂ ਵਾਲਾ ਸੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਨੂੰ ਸੁਮੱਤ ਬਖਸ਼ੀ ਤੇ ਸਿੱਧੇ ਤੇ ਸੱਚ ਦੇ ਰਾਹ ਤੇ ਚੱਲਣ ਦਾ ਉਪਦੇਸ਼ ਦਿੱਤਾ।
ਨੀਚੇ ਨੂੰ ਜਾ ਰਹੇ। ਇੱਧਰ ਲੰਗਰ ਚੱਲ ਰਿਹਾ ਉੱਪਰ। ਇਹ ਲੰਗਰ ਹੈ, ਤੰਦੂਰੀ ਰੋਟੀਆਂ ਪਕਾ ਰਹੇ ਨੇ। ਦੇਖੋ ਕਿਵੇਂ ਸੰਗਤਾਂ ਲਈ ਪ੍ਰਸ਼ਾਦੇ ਤਿਆਰ ਹੋ ਰਹੇ ਨੇ, ਤੰਦੂਰੀ ਲੰਗਰ। ਪਾਕਿਸਤਾਨੀ ਭਰਾ ਬੜੇ ਤੰਦੂਰੀ ਲੰਗਰ ਖਾਣ, ਐਡੀਆਂ ਐਡੀਆਂ ਰੋਟੀਆਂ ਨੇ ਵੇਖੋ। ਇੱਧਰ ਸੰਗਤਾਂ ਬੈਠੀਆਂ ਨੇ। ਤੇ ਇਹ ਸਾਰਾ ਜਿਹੜਾ ਹਸਨ ਅਬਦਾਲ ਹੈ ਸ਼ਹਿਰ, ਤੁਹਾਨੂੰ ਵਿਖ ਰਿਹਾ ਹੈ। ਜਿਹੜੀ ਫੋਗ ਹੈ, ਬਹੁਤ ਜ਼ਿਆਦਾ ਫੋਗ ਹੋਣ ਕਰਕੇ ਨਹੀਂ ਵਿਖ ਰਿਹਾ। ਸੋ ਇਹ ਹੈ ਜੀ ਇੱਥੋਂ ਦਾ ਜਿਹੜੀ ਮਜ਼ਾਰ ਹੈ, ਉਹ ਬਣੀ ਹੋਈ ਹੈ। ਇੱਧਰ ਪਾਕਿਸਤਾਨ ਵਾਲੇ ਆਪਣੇ ਜਿਹੜੇ ਰਕਸ਼ਾ ਗਾਰਡ ਨੇ, ਉਹਨਾਂ ਨਾਲ ਫੋਟੋ ਖਿਚਾਉਂਦੇ ਹੋਏ ਭਾਈ ਜਾਨ, ਤੇ ਬਹੁਤ ਵਧੀਆ ਨੇ, ਟ੍ਰੀਟ ਕਰ ਰਹੇ ਨੇ, ਸਾਡੀ ਹਿਫਾਜ਼ਤ ਲਈ ਨੇ ਇਹ। ਆਪਾਂ ਦੁਪਹਿਰੇ ਬਲੀ ਕੰਧਾਰੀ ਦੇ ਆ ਕੇ ਥੱਲੇ ਆ ਗਏ ਸੀਗੇ ਤੇ ਆਰਾਮ ਕੀਤਾ। ਹੁਣ ਸ਼ਾਮ ਦਾ ਥੋੜਾ ਜਿਹਾ ਟਾਈਮ ਹੋਇਆ ਹੈ ਤੇ ਸੰਗਤਾਂ ਦੇਖੋ, ਥੱਲੇ ਪਕੌੜਿਆਂ ਦੇ ਲੰਗਰ ਲੱਗੇ ਹੋਏ ਨੇ। ਇੱਥੋਂ ਦੇ ਲੋਕਾਂ ਨੇ ਸੰਗਤਾਂ ਵਾਸਤੇ ਪਕੌੜੇ ਤਲ ਤਲ ਕੇ ਲੰਗਰ ਖਵਾ ਰਹੇ ਨੇ।
ਨਾ ਬਾਬਾ ਜੀ, ਉਧਰ ਪਿੱਛੇ ਲਾਈਨ ਚ ਆ ਜਾ, ਲਾਈਨ ਚ।
ਤੇ।